ਅੱਜ ਅਸੀਂ ਸਰਕਾਰੀ ਪੰਜਾਬ ਦੇ ਸਰਕਾਰੀ ਹਸਪਤਾਲਾਂ ਦੀ ਗੱਲ ਕਰ ਰਹੇ ਹਾਂ ਔਰ ਇਹਦਾ ਇਮੀਡੀਏਟ ਜਿਹਨੂੰ ਕਹੀਏ ਵੀ ਪ੍ਰੋਵੋਕੇਸ਼ਨ ਕਾਰਨ ਉਹ ਬਣਿਆ ਜਿਹੜਾ ਉੱਥੇ ਇੱਕ ਨਵੇਂ ਬੱਚੇ ਦੀ ਜਿਹੜੀ ਲਾਸ਼ ਆ, ਉਹਦਾ ਜਿਹੜਾ ਸਿਰ ਆ ਉਹ ਕੁੱਤਿਆਂ ਕੁੱਤਿਆਂ ਦੇ ਕੋਲੋਂ, ਅਵਾਰਾ ਕੁੱਤਿਆਂ ਦੇ ਕੋਲੋਂ ਮਿਲਿਆ। ਉਸ ਤੋਂ ਬਾਅਦ ਉਹਦੀ ਜਾਂਚ ਹੋਈ ਔਰ ਪੁਲਿਸ ਦਾ ਦਾਅਵਾ ਵਾ ਕਿ ਉਹਨਾਂ ਨੇ ਜਿਹੜਾ ਬੱਚੇ ਦਾ ਪਿਤਾ ਵਾ ਉਹਨੂੰ ਗ੍ਰਿਫਤਾਰ ਕਰ ਲਿਆ, ਜਿਹਨੇ ਉਹਦੀ ਲਾਸ਼ ਜਿਹੜੀ ਸੀ ਉਹ ਡਸਟਬਿਨ 'ਚ ਸੁੱਟੀ ਸੀ। ਅਸੀਂ ਆਸ ਕਰਦੇ ਹਾਂ ਕਿ ਵਾਕਈ ਇਸ ਤਰ੍ਹਾਂ ਹੀ ਹੋਇਆ ਹੋਊਗਾ, ਹਾਲਾਂਕਿ ਬਹੁਤ ਮੰਦਭਾਗੀ ਗੱਲ ਹੈ, ਇਹੋ ਜਿਹੀ ਘਟਨਾ ਜਿਹੜੀ ਆ ਵਾਕਈ ਮਨੁੱਖਤਾ ਨੂੰ ਸ਼ਰਮਨਾਕ ਕਰਨ ਵਾਲੀ ਗੱਲ ਹੈ। ਲੇਕਿਨ ਮਸਲਾ ਇਹਦੇ ਤੋਂ ਵੱਡਾ ਉੱਠਦਾ ਵਾ ਕਿ ਸਰਕਾਰੀ ਹਸਪਤਾਲਾਂ ਦੀ ਹਾਲਤ ਕੀ ਹੈ। ਚਲੋ ਇਸ ਕੇਸ ਦੇ ਵਿੱਚ ਤੇ ਕਿਸੇ ਮਾਂ-ਬਾਪ ਦੀ ਅਣਗਹਿਲੀ ਸੀ ਜਿਹਦੇ ਕਰਕੇ ਸਾਰਾ ਹੋਇਆ, ਪਰ ਇਸੇ ਹਸਪਤਾਲ ਦੇ ਵਿੱਚ ਅੱਜ ਤੋਂ ਛੇ ਮਹੀਨੇ ਪਹਿਲਾਂ, ਸੱਤ ਮਹੀਨੇ ਪਹਿਲਾਂ ਬਿਜਲੀ ਚਲੀ ਗਈ ਸੀ ਆਪਰੇਸ਼ਨ ਥੀਏਟਰ ਦੇ ਵਿੱਚ ਔਰ ਟਾਰਚਾਂ ਦੇ ਨਾਲ ਡਾਕਟਰਾਂ ਨੇ ਆਪਰੇਸ਼ਨ ਪੂਰਾ ਕੀਤਾ। ਉਸ ਤੋਂ ਬਾਅਦ ਜਲੰਧਰ ਦੇ ਵਿੱਚ ਆਕਸੀਜਨ ਫੇਲ ਹੋ ਗਈ ਤੇ ਲੋਕਾਂ ਦੀ ਮੌਤ ਹੋ ਗਈ। ਸਰਕਾਰੀ ਹਸਪਤਾਲਾਂ ਦੀ ਹਾਲਤ ਬਹੁਤ ਖਸਤਾ ਵਾ, ਬਹੁਤ ਅਫਸੋਸ ਨਾਲ ਇਹ ਕਹਿਣਾ ਪੈਂਦਾ ਵਾ। ਦਾਅਵੇ ਸਰਕਾਰਾਂ ਜਿੰਨੇ ਮਰਜ਼ੀ ਕਰੀ ਜਾਣ, ਜਿੰਨਾ ਮਰਜ਼ੀ ਕਹੀ ਜਾਣ ਕਿ ਅਸੀਂ ਇੰਨੇ ਲੱਖ ਲੋਕਾਂ ਨੂੰ ਇਲਾਜ ਕਰਤਾ, ਉਹ ਕਰਤਾ, ਲੇਕਿਨ ਮਜਬੂਰਨ ਲੋਕਾਂ ਨੂੰ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਇਲਾਜ ਕਰਾਉਣ ਲਈ ਜਾਣਾ ਪੈ ਰਿਹਾ ਵਾ। ਹਾਲਤ ਇਹ ਆ ਕਿ ਪੰਜਾਬ ਦੇ ਵਿੱਚ ਕਰੀਬ ਛੇ ਹਜ਼ਾਰ ਸਰਕਾਰੀ ਡਾਕਟਰਾਂ ਦੀਆਂ ਪੋਸਟਾਂ ਵਾ, ਅੱਧੀਆਂ ਖਾਲੀ ਪਈਆਂ। ਪੰਜਾਬ ਸਰਕਾਰ ਸਿਰਫ ਤਿੰਨ ਹਜ਼ਾਰ ਡਾਕਟਰਾਂ ਦੇ ਨਾਲ ਆਪਣਾ ਕੰਮ ਕਰ ਰਹੀ ਹੈ। ਜੇ ਅੱਧੀਆਂ ਪੋਸਟਾਂ ਖਾਲੀ ਹੈ ਤੇ ਤੁਸੀਂ ਆਪੇ ਅੰਦਾਜ਼ਾ ਲਾ ਲਓ ਕਿ ਕੀ ਉੱਥੇ ਵਾਕਈ ਹਾਲਤ ਆ। ਜਿਹੜਾ ਡਾਕਟਰ ਪੇਸ਼ੈਂਟ ਰੇਸ਼ੀਓ ਆ ਸਰਕਾਰੀ ਹਸਪਤਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਉਹ ਇੱਕ is to ਨੌਂ ਹਜ਼ਾਰ ਆ, ਵੀ ਇੱਕ ਡਾਕਟਰ ਤੇ ਨੌਂ ਹਜ਼ਾਰ ਮਰੀਜ਼। ਡਬਲਿਊ ਐਚ ਓ ਦੀਆਂ ਗਾਈਡਲਾਈਨਸ ਆ ਵੀ ਇੱਕ ਡਾਕਟਰ ਤੇ ਇੱਕ ਹਜ਼ਾਰ ਮਰੀਜ਼ ਹੋਣਾ ਚਾਹੀਦਾ ਵਾ। ਸੋ ਨੌ ਗੁਣੀ ਨੌ ਗੁਣਾ ਹਾਲਤ ਖਸਤਾ ਵਾ। ਡੈਂਟਿਸਟ ਦੀ ਹਾਲਤ ਹੋਰ ਵੀ ਖਰਾਬ ਹੈ। ਪੰਜਾਬ ਦੇ ਵਿੱਚ ਸਿਰਫ ਤਿੰਨ ਸੌ ਸਰਕਾਰੀ ਡੈਂਟਿਸਟ, ਇਹਦਾ ਮਤਲਬ ਹੈ ਕਿ ਇੱਕ ਡੈਂਟਿਸਟ ਜਿਹੜਾ ਇੱਕ ਲੱਖ ਲੋਕਾਂ ਦਾ ਕਰੀਬ ਇਲਾਜ ਕਰਦਾ, ਕਰ ਵੀ ਸਕਦਾ, ਬਿਲਕੁਲ ਫਜ਼ੂਲ ਗੱਲ ਹੈ, ਹੋ ਹੀ ਨਹੀਂ ਸਕਦਾ। ਮਜਬੂਰਨ ਲੋਕਾਂ ਨੂੰ ਪ੍ਰਾਈਵੇਟ ਹਸਪਤਾਲਾਂ ਜਾਣਾ ਪੈ ਰਿਹਾ ਵਾ ਔਰ ਪ੍ਰਾਈਵੇਟ ਹਸਪਤਾਲਾਂ ਤੁਹਾਨੂੰ ਪਤਾ ਹੀ ਆ ਕਿ ਉੱਥੇ ਫੀਸ ਬਹੁਤ ਜ਼ਿਆਦਾ ਵਾ ਔਰ ਉਸ ਫੀਸ ਦੀ ਰੀਇੰਬਰਸਮੈਂਟ ਜਿਹੜੀ ਆ ਬਹੁਤ ਔਖਾ ਕੰਮ ਹੈ, ਕੋਈ ਸੌਖਾ ਕੰਮ ਨਹੀਂ। ਐਮਰਜੈਂਸੀ ਕੇਅਰ ਹੈ ਹੀ ਨਹੀਂ। ਜੇ ਕਿਸੇ ਨੂੰ ਸਡਨ ਹਾਰਟ ਅਟੈਕ ਹੋ ਜਾਏ ਜਾਂ ਕੋਈ ਵਾਕਈ ਇੱਕਦਮ ਲੋੜ ਪੈ ਜਾਏ, ਕੋਈ ਐਕਸੀਡੈਂਟ ਹੋ ਜਾਏ, ਠੀਕ ਹੈ ਹੁਣ ਥੋੜੀ ਜਿਹੀ ਬਿਹਤਰੀ ਆਈ ਹੈ ਸੜਕਾਂ ਦੇ ਉੱਤੇ ਜਿਹੜੇ ਐਕਸੀਡੈਂਟ ਹੁੰਦੇ ਨੇ ਉੱਥੇ ਮੋਬਾਈਲ ਵੈਨਸ ਮੁਹੱਈਆ ਕਰਾਈਆਂ ਗਈਆਂ ਵਾ, ਪਰ ਜੇ ਪਿੰਡਾਂ ਦੇ ਵਿੱਚ ਕਿਸੇ ਨੂੰ ਹਾਰਟ ਅਟੈਕ ਹੋ ਜਾਏ ਤੇ ਜਦੋਂ ਤੱਕ ਉਹ ਹਸਪਤਾਲ ਪਹੁੰਚਦਾ ਵਾ, ਕਿਤੇ ਟਰੈਕਟਰ ਟਰਾਲੀ ਤੇ ਜਾਂ ਫਿਰ ਕਾਰ ਦੇ ਵਿੱਚ ਕੋਈ ਪ੍ਰਾਈਵੇਟ ਮੋਟਰਸਾਈਕਲ ਦੇ ਉੱਤੇ ਲੈ ਕੇ ਜਾਂਦੇ ਆ, ਓਨੇ ਚਿਰ ਨੂੰ ਉਹ ਦਮ ਤੋੜ ਦਿੰਦਾ ਵਾ। ਅਸੀਂ ਪ੍ਰਾਈਵੇਟ ਇਹਨਾਂ ਦੂਜੇ ਮੁਲਕਾਂ ਤੋਂ ਕੁਝ ਸਿੱਖਿਆ ਹੀ ਨਹੀਂ। ਪੰਜਾਬ ਕਨਕਲੇਵ ਜਿਹੜੀ ਪਿੱਛੇ ਜੇ ਮੈਂ ਬਰੈਂਪਟਨ ਦੇ ਵਿੱਚ ਕੀਤੀ ਹੈ ਤਿੰਨ ਦਿਨ ਪਹਿਲਾਂ, ਉਹਦੇ ਚ ਅਸੀਂ ਇਹ ਸਾਰੀਆਂ ਗੱਲਾਂ ਬਾਰੇ ਗੱਲਬਾਤ ਕੀਤੀ ਸੀ ਵੀ ਅਸੀਂ ਕੀ ਸਿੱਖ ਸਕਦੇ ਹਾਂ। ਸਭ ਤੋਂ ਵੱਡੀ ਸਿੱਖਣ ਵਾਲੀ ਗੱਲ ਹੈ ਜਿਹੜੀ ਜਿਹੜੇ ਅਮਰੀਕਾ, ਕੈਨੇਡਾ, ਇੰਗਲੈਂਡ ਵਰਗੇ ਮੁਲਕਾਂ ਤੋਂ, ਉਹ ਹੈ ਐਮਰਜੈਂਸੀ ਕੇਅਰ, ਕਿ ਨੌਂ ਇੱਕ ਇੱਕ ਟਾਈਪ ਦੀ ਫੈਸਿਲਿਟੀ ਜਿਹੜੀ ਆ ਸਾਡੇ ਥਾਂ ਥਾਂ ਹੋਣੀ ਚਾਹੀਦੀ ਹੈ ਤਾਂ ਕਿ ਇੱਕਦਮ ਜੇ ਕਿਸੇ ਨੂੰ ਕੋਈ ਲੋੜ ਪਵੇ ਤੇ ਉੱਥੇ ਫੋਨ ਕਰਕੇ ਉਹਨੂੰ ਹਸਪਤਾਲ ਪਹੁੰਚਾਇਆ ਜਾ ਸਕੇ ਔਰ ਉਹਦੀ ਜਾਨ ਬਚ ਸਕੇ।
ਮੇਰਾ ਖਿਆਲ ਆ ਕਿ ਇਸ ਵੇਲੇ ਸਰਕਾਰ ਜਿਹੜੀ ਆ ਸਿਰਫ ਤੇ ਸਿਰਫ ਦਾਅਵੇ ਕਰ ਰਹੀ ਆ। ਹੁਣ ਇਹਨਾਂ ਨੇ ਦਾਅਵਾ ਕੀਤਾ ਸੀ ਇਸ ਸਰਕਾਰ ਨੇ ਕਿ ਅਸੀਂ ਸੋਲਾਂ ਨਵੇਂ ਹਸਪਤਾਲ ਖੋਲਾਂਗੇ, ਸ਼ਾਇਦ ਇੱਕ ਦੋ ਤੇ ਕੰਮ ਵੀ ਸ਼ੁਰੂ ਹੋਇਆ ਵਾ, ਪਰ ਨਵੇਂ ਹਸਪਤਾਲਾਂ ਦੀ ਕੀ ਲੋੜ ਹੈ? ਜਿਹੜੇ ਪੁਰਾਣੇ ਹਸਪਤਾਲ ਨੇ ਉਹਨਾਂ ਨੂੰ ਤਾਂ ਚਲਾ ਲਈਏ ਪਹਿਲਾਂ। ਔਰ ਬਹੁਤ ਵਧੀਆ ਇੰਤਜ਼ਾਮ ਸੀ ਕਿ ਸਭ ਤੋਂ ਥੱਲੇ ਸਬ ਸੈਂਟਰ, ਫਿਰ ਪੀਐਚਸੀ, ਫਿਰ ਕਮਿਊਨਿਟੀ ਹੈਲਥ ਸੈਂਟਰ, ਫਿਰ ਫਿਰ ਸਬ ਡਿਵੀਜ਼ਨ ਹੈਡ ਹਸਪੀਟਲ ਤੇ ਫਿਰ ਉਸ ਤੋਂ ਬਾਅਦ ਡਿਸਟ੍ਰਿਕਟ ਹਸਪੀਟਲ। ਆਪਾਂ ਵੇਖ ਹੀ ਲਿਆ ਕਿ ਡਿਸਟ੍ਰਿਕਟ ਹਸਪੀਟਲ ਦੀ ਕੀ ਹਾਲਤ ਹੈ। ਡਿਸਟ੍ਰਿਕਟ ਹਸਪੀਟਲ ਕੀ, ਰਜਿੰਦਰਾ ਹਸਪੀਟਲ ਦੀ ਕੀ ਹਾਲਤ ਹੈ, ਆਪਾਂ ਵੇਖ ਲਿਆ। ਸੋ ਪੰਜਾਬ ਦੇ ਜਿਹੜੇ ਸਿਹਤ ਮੰਤਰੀ ਨੇ ਉਹ ਡਾਕਟਰ ਬਲਬੀਰ ਸਿੰਘ ਨੇ, ਖੁਦ ਡਾਕਟਰ ਨੇ। ਜੇ ਉਹਨਾਂ ਦੇ ਹੁੰਦਿਆਂ ਹੋਇਆਂ ਵੀ ਸਿਹਤ ਸੇਵਾਵਾਂ 'ਚ ਬਿਹਤਰੀ ਨਾ ਆਈ ਤੇ ਫਿਰ ਕਦੀ ਨਹੀਂ ਬਿਹਤਰੀ ਆ ਸਕੂਗੀ। ਠੀਕ ਹੈ, ਪੈਸੇ ਦੀ ਕਮੀ ਆ ਤੇ ਫਿਰ ਵਾਅਦੇ ਨਾ ਨਾ ਕਰੋ ਕਿ ਅਸੀਂ ਨਵੇਂ ਹਸਪਤਾਲ ਖੋਲਾਂਗੇ। ਉਹ ਪੈਸਾ ਜਿਹੜਾ ਵਾ ਉਹ ਐਗਜ਼ਿਸਟਿੰਗ ਹਸਪੀਟਲ ਤੇ ਇਨਵੈਸਟ ਕਰੋ, ਪਹਿਲਾਂ ਉਹਨਾਂ ਦੀ ਹਾਲਤ ਬਿਹਤਰ ਕਰ ਲਓ ਤੇ ਫਿਰ ਨਵੇਂ ਹਸਪਤਾਲਾਂ ਵੱਲ ਆਪਾਂ ਵਧੀਏ। ਐਮਰਜੈਂਸੀ ਕੇਅਰ ਵੱਲ ਧਿਆਨ ਦਿਓ, ਡਾਕਟਰਾਂ ਨੂੰ ਪੂਰੇ ਕਰੋ। ਜੇ ਛੇ ਹਜ਼ਾਰ ਡਾਕਟਰ ਦੀ ਲੋੜ ਹੈ ਤੇ ਛੇ ਹਜ਼ਾਰ ਦਿਓ। ਮੇਰਾ ਤਾਂ ਖਿਆਲ ਹੈ ਛੇ ਹਜ਼ਾਰ ਤੋਂ ਵੀ ਵੱਧ ਡਾਕਟਰ ਭਰਤੀ ਕਰਨੇ ਚਾਹੀਦੇ ਆ। ਤਨਖਾਹਾਂ ਚੰਗੀਆਂ ਦਿਓ ਉਹਨਾਂ ਨੂੰ, ਨਰਸਾਂ ਨੂੰ ਤਨਖਾਹਾਂ ਚੰਗੀਆਂ ਦਿਓ, ਡੈਂਟਿਸਟ ਹੋਰ ਭਰਤੀ ਕਰੀਏ, ਦਵਾਈਆਂ ਮੁਹੱਈਆ ਕਰੀਏ। ਜੇ ਸੱਠ ਦਵਾਈਆਂ ਮਿਲਣੀਆਂ ਚਾਹੀਦੀਆਂ ਵਾ ਤੇ ਫਿਰ ਸਿਰਫ ਵੀਹ ਕਿਉਂ ਮਿਲਦੀਆਂ ਜਾਂ ਤੀਹ ਕਿਉਂ ਮਿਲਦੀਆਂ, ਬਾਕੀ ਕਿੱਥੋਂ ਲੈਣ ਲੋਕੀ? ਮੇਕ ਸ਼ੋਰ ਵੀ ਐਕਸਰੇ ਮਸ਼ੀਨਾਂ ਠੀਕ ਹੋਣ, ਮੇਕ ਸ਼ੋਰ ਵੀ ਜਿਹੜੀਆਂ ਬਾਕੀ ਟੈਸਟਿੰਗ ਲੈਬੋਰਟਰੀਜ਼ ਸਹੀ ਤਰੀਕੇ ਨਾਲ ਚੱਲਣ, ਲੋਕਾਂ ਨੂੰ ਪ੍ਰਾਈਵੇਟ ਹਸਪਤਾਲਾਂ ਨਾ ਜਾਣਾ ਪਵੇ। ਸਰਕਾਰੀ ਸਿਹਤ ਸੇਵਾਵਾਂ ਨੂੰ ਲੀਹ ਤੇ ਲਿਆਉਣਾ ਸਰਕਾਰ ਦਾ ਮੁੱਖ ਮਕਸਦ ਹੋਣਾ ਚਾਹੀਦਾ ਵਾ, ਔਰ ਜੇ ਇਸ ਮਕਸਦ ਨੂੰ ਉਹ ਪੂਰਾ ਨਹੀਂ ਕਰ ਸਕੇ ਇਹਦਾ ਮਤਲਬ ਹੈ ਕਿ ਉਹ ਆਪਣੇ ਜਿਹੜਾ ਮੇਰੀ ਬੇਸਿਕ ਕਮਿਟਮੈਂਟ ਹੈ ਉਹਦੇ ਤੋਂ ਉਹ ਵਾਂਝੇ ਰਹਿ ਰਹੇ ਨੇ ਔਰ ਉਹਦੇ ਤੋਂ ਉਹ ਥਿੜਕ ਰਹੇ ਨੇ। ਬਹੁਤ ਬੁਰੀ ਹਾਲਤ ਹੈ ਪੰਜਾਬ ਦੇ ਹਸਪਤਾਲਾਂ ਦੀ ਔਰ ਇਹਦੇ 'ਚ ਵੱਡੇ ਪੱਧਰ ਦੇ ਉੱਤੇ ਇੱਕ ਬਿਹਤਰੀ ਦੀ ਲੋੜ ਆ। ਅਸੀਂ ਆਸ ਕਰਦੇ ਹਾਂ ਕਿ ਸਰਕਾਰ ਹੈ, ਇਹਦੇ ਕੋਲ ਸਾਲ ਡੇਢ ਸਾਲ ਰਹਿ ਗਿਆ ਵਾ, ਪਰ ਇੱਕ ਕੁਇਕਲੀ ਹਫਤੇ ਦਸ ਦਿਨ ਦੇ ਵਿੱਚ ਇੱਕ ਐਕਸ਼ਨ ਪਲਾਨ ਲਿਆਉਣਗੇ, ਐਕਸ਼ਨ ਪਲਾਨ ਨੂੰ ਲਾਗੂ ਕਰਨਗੇ ਔਰ ਇਹੋ ਜਿਹਾ ਐਕਸ਼ਨ ਪਲਾਨ ਜਿਹੜਾ ਅਗਲੀਆਂ ਸਰਕਾਰਾਂ ਵੀ ਬਾਅਦ ਦੇ ਵਿੱਚ ਸਾਲ ਡੇਢ ਸਾਲ ਬਾਅਦ ਅਗਲੀ ਸਰਕਾਰ ਆਵੇ ਉਹ ਵੀ ਉਹਨੂੰ ਕੰਟੀਨਿਊ ਕਰ ਸਕੇ। ਪਰ ਸਭ ਤੋਂ ਵੱਡੀ ਗੱਲ emergency response team, trauma response team ਜਿਹੜੀ ਆ ਉਹ ਹਰ ਥਾਂ ਤੇ ਥਾਂ ਥਾਂ ਤੇ ਮੁਹੱਈਆ ਕਰਾਉਣ ਦੀ ਲੋੜ ਹੈ।